ਹਾਂਜੀ ਮਿੱਤਰੋ, ਪਹਿਲਾਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ YouTube channel ਤੇ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਬਾਈ ਗਗਨ ਕੋਲੇ ਆਏ ਆਂਗੇ ਬਰਨਾਲਾ tractor Mandi ਤੇ। ਹੋਰ ਬਾਈ ਗਗਨ?
ਵਧੀਆ ਵੀਰੇ, ਠੀਕ ਠਾਕ ਜੀ।
ਤੇ ਬਾਈ ਗਗਨ ਕੋਲ tractor ਖੜਾ ਗਾ sawraj 744 fE। ਪਹਿਲਾਂ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ, ਇਹ tractor ਬਹੁਤ ਹੀ ਘੱਟ ਗਿਣਤੀ ਦੇ ਵਿੱਚ ਚੱਲਿਆ ਹੋਇਆ ਗਾ ਤੇ 2024 ਮਾਡਲ ਹੈ। ਬਿਲਕੁਲ ਤੁਸੀਂ ਵੇਖ ਸਕਦੇ ਹੋ ਨਵਾਂ tractor ਆ। ਹਾਰ ਵੀ ਤੁਸੀਂ ਮੂਹਰੇ ਦੇਖ ਸਕਦੇ ਹੋ, ਹਾਰ ਵੀ ਪਾਇਆ ਹੋਇਆ। ਤੇ ਜਿਹੜਾ ਵੀ ਵੀਰ ਇੱਥੋਂ tractor ਲੈ ਕੇ ਜਾਊਗਾ, ਉਹਨੂੰ ਹਾਰ ਪਾਉਣ ਦੀ ਵੀ ਲੋੜ, ਇੱਥੋਂ ਤੁਸੀਂ ਹਾਰ ਪਿਆ ਪਵਾਇਆ tractor ਆਪਣੇ ਘਰ ਲੈ ਆ ਸਕਦੇ ਹੋਗੇ। ਤੇ ਬਾਈ ਗਗਨ, ਇਹਦਾ ਪਹਿਲਾਂ ਮਾਡਲ ਦੱਸੋ।
ਇਹ 2024 ਮਾਡਲ ਹੈ ਜੀ।
ਟੌਪ ਮਾਡਲ ਦੇ ਵਿੱਚ ਮਿੱਤਰੋ ਇਹ tractor ਆ ਜਾਂਦਾਗਾ ਤੇ ਆਪਾਂ ਠੀਕ ਹੈ ਜੀ।
3 ਸਪੀਡ ਦੇ ਵਿੱਚ ਹੈ। ਫੁੱਲ ਟੌਪ ਮਾਡਲ ਆ।
ਤੇ ਇੰਜਨ ਗੇਅਰ ਪੱਖੋਂ ਕਿਵੇਂ ਜੀ ਇਹ tractor?
ਸਾਰਾ ਨਵਾਂ tractor ਆ ਵੀਰੇ, 130 ਘੰਟੇ ਚੱਲਿਆ ਹਜੇ।
ਠੀਕ ਹੈ ਮਿੱਤਰੋ, 130 ਘੰਟੇ ਹੀ ਸਿਰਫ ਚੱਲਿਆ ਹੋਇਆ, ਫਾਈਬਰ ਦੀ ਛਤਰੀ ਲੱਗੀ ਹੋਈ ਆ
ਇਹ ਏਜੰਸੀ ਚ ਆਉਂਦੀ ਨਾ ਬੈਂਪਰ ਨਾ ਛਤਰੀ, ਬਾਅਦ ਚ ਲਾਉਣੀ ਪੈਂਦੀ ਹੈ।
ਤੇ ਸਾਈਡ ਗੇਅਰ ਦੇ ਵਿੱਚ ਆ। ਤੇ ਇੰਜਨ ਗੇਅਰ ਪੱਖੋਂ ਕਿਵੇਂ ਜੀ?
3 ਸਪੀਡ ਹੈ। ਨਵਾਂ tractor ਆ ਵੀਰੇ ਤਾਂ ਬਿਲਕੁਲ ਹਜੇ ਚੱਲੇ ਹੀ ਕੁਛ।
ਠੀਕ ਹੈ ਜੀ। ਤੇ ਮਿੱਤਰੋ ਤੁਸੀਂ ਇੱਕ ਹੋਰ ਇੱਧਰ ਆ ਕੇ ਵੇਖ ਸਕਦੇ ਹੋ, ਜਿਹੜੇ ਸਟicker ਹੁੰਦੇ ਨਾ, ਇਹ ਜਦੋਂ ਕੰਪਨੀ ਦੇ ਵਿੱਚ tractor ਬਣਦਾ ਹੁੰਦਾ, ਇੱਕ ਇੱਥੇ ਦੇਖ ਸਕਦੇ ਹੋ ਤੁਸੀਂ, ਜਦੋਂ tractor ਬਣ ਕੇ ਆਉਂਦਾ ਹੈਗਾ ਕੰਪਨੀ ਦੇ ਵਿੱਚੋਂ, ਉਦੋਂ ਕੰਪਨੀ ਟੈਸਟ ਕਰਕੇ ਵੇਖਦੀ ਹੈ।
ਇੱਕ ਸਰਵਿਸ ਹੋਈ ਆ ਹਜੇ ਇਹਦੀ, 110 ਘੰਟਿਆਂ ਦੀ ਹੋਈ ਆ, ਕੰਪਨੀ ਰਿਕਾਰਡ ਆ, ਕਿਤੋਂ ਮਰਜ਼ੀ ਚੈੱਕ ਕਰਵਾ ਸਕਦਾ।
ਠੀਕ ਹੈ ਜੀ, ਉਦੋਂ ਠੀਕ ਹੈ ਜੀ। ਤੇ ਆਪਾਂ ਨਾ ਜੀ, ਜੇ ਕਿਸੇ ਵੀਰ ਨੇ ਖਰੀਦਣਾ ਹੋਵੇ ਤੇ ਇੱਕ ਤਾਂ ਇਹਦੀ ਡਿਮਾਂਡ ਦੱਸ ਦਿਓ, ਕਿੰਨੀ ਡਿਮਾਂਡ ਕੀਤੀ ਹੋਈ?
ਡਿਮਾਂਡ ਇਹਦੀ ਹੈਗੀ ਆ 7,18,000 ਰੁਪਈਆ ਜੀ।
ਮੌਕੇ ਤੇ ਵਧੀਆ ਮਾਨਤਾਨ ਡਿਸਕਾਊਂਟ ਫੁੱਲ ਹੋਊਗਾ ਜੀ।
ਮਾਨਤਾਨ ਕਰ ਦਿਆਂਗੇ ਵੀਰੇ, ਨਗਦ ਕੈਸ਼ ਦਾ, ਕੋਈ ਲੋਨ ਨਹੀਂ, ਕੁਛ ਨਹੀਂ।
ਠੀਕ ਹੈ। ਤੇ ਆਪਣਾ ਨੰਬਰ ਦੱਸ ਦਿਓ ਜੀ ਇੱਕ ਵਾਰੀ।
ਨੰਬਰ ਆਪਣਾ ਹੈਗਾ ਵੀਰੇ 97817 14970।
ਤੇ ਮਿੱਤਰੋ ਇਹਨਾਂ ਬਾਈਆਂ ਦੀ ਦੁਕਾਨ ਸ਼ਾਪ ਵੀ ਬਣੀ ਹੋਈ ਹੈਗੀ ਹੰਡਿਆਏ ਪੁਲ ਦੇ ਥੱਲੇ, ਹਨਾ ਜੀ, ਸਟੈਂਡਰਡ ਚੌਂਕ ਦੇ ਵਿੱਚ ਹੈ।
ਹਾਂ, ਸਟੈਂਡਰਡ ਚੌਂਕ ਚ।
ਤੇ ਉੱਥੋਂ ਵੀ ਬਾਈ ਕੋਲੋਂ tractor ਖਰੀਦ ਸਕਦੇ ਹੋਗੇ। ਤੇ ਜਿਸ ਕਿਸੇ ਵੀਰ ਨੇ tractor ਖਰੀਦਣਾ ਹੋਵੇ, ਇਸ ਨੰਬਰ ਤੇ ਸੰਪਰਕ ਕਰ ਸਕਦਾ। ਤੇ sawraj 744 ਨੂੰ ਹਾਰ ਪਿਆ ਪਵਾਇਆ ਇਸੇ ਤਰ੍ਹਾਂ ਬਿਲਕੁਲ ਨਵਾਂ tractor ਸ਼ੋਰੂਮ ਕੰਡੀਸ਼ਨ ਦੇ ਵਿੱਚ ਆਪਣੇ ਘਰ ਲਿਆ ਸਕਦਾ। ਧੰਨਵਾਦ। ਤੇ ਅੱਗੇ ਬਾਈ ਕੋਲ tractor ਖੜਾ ਗਾ sonalika DI 55, ਇਹਦੇ ਬਾਰੇ ਦੋ ਬਾਈ ਗਗਨ ਜਾਣਕਾਰੀ।
ਇਹ ਬਾਈ ਜੀ 2004 ਮਾਡਲ ਹੈ, ਪੰਜਾਬ ਦਾ ਨੰਬਰ ਹੈ, ਆਪਣੀ ਨਾ ਇਹ ਲੋਕਲ ਘਰੇ ਰੱਖਿਆ ਹੋਇਆ tractor ਆ।
ਠੀਕ ਹੈ ਜੀ। ਠੀਕ ਹੈ, ਘਰੇ ਰੱਖਿਆ ਹੋਇਆ ਮਤਲਬ ਕਿ tractor.
ਹਾਂ, ਧਨੌਲਾ ਪਿੰਡ ਆਪਣਾ, 2004 ਮਾਡਲ ਆ ਵੀਰੇ।
ਠੀਕ ਹੈ ਜੀ। ਤੇ ਇੰਜਨ ਗੇਅਰ ਪੱਖੋਂ ਕਿਵੇਂ ਜੀ ਇਹ?
ਸਾਰਾ tractor ਸਾਰਾ ਓਕੇ ਆ ਵੀਰੇ, ਬਾਹ ਕੇ ਚਲਾ ਕੇ ਚੈੱਕ ਕਰਕੇ ਲੈ ਜਾਣਾ। ਸਾਰਾ tractor ਓਰੀਜਨਲ ਆ ਵੀਰੇ, A to Z ਜਿੰਨਾ ਹੈਗਾ।
ਠੀਕ ਹੈ ਮਿੱਤਰੋ, ਤੁਸੀਂ ਵੇਖ ਸਕਦੇ ਹੋ ਸਾਰਾ tractor ਬਾਈ ਕਹਿੰਦਾ ਓਰੀਜਨਲ ਆ, ਨਵਾਂ tractor.
ਹਾਂ, ਨਵਾਂ tractor ਆ ਬਿਲਕੁਲ, ਘਰੇਲੂ tractor ਆ, ਕੋਈ ਉਹ ਨਹੀਂ ਵੀ ਆਪਣਾ ਰੰਗ ਬੰਨ ਕਰਿਆ ਹੋਇਆ, ਘਰੇ ਰੱਖਿਆ।
ਤੇ ਠੀਕ ਹੈ ਜੀ, ਇਹਦਾ ਮਾਡਲ ਕਿੰਨਾ ਜੀ?
ਇਹ 2004 ਮਾਡਲ ਆ।
ਠੀਕ ਹੈ, ਸਾਈਡ ਗੇਅਰ ਦੇ ਵਿੱਚ। ਤੇ ਟਾਇਰਾਂ ਦੀ ਕੰਡੀਸ਼ਨ ਤੁਸੀਂ ਵੇਖ ਸਕਦੇ ਹੋ।
ਟਾਇਰ ਇਹਦੇ 60-65 ਪੈਸੇ ਹੋਣਗੇ ਵੀਰੇ।
ਠੀਕ ਹੈ, ਮੂਹਰਲੇ ਤੇ ਪਿਛਲੇ ਦੋਵੇਂ।
ਹਾਂਜੀ,
ਤੇ ਮਿੱਤਰੋ ਪਿੱਛੋਂ ਵੀ ਤੁਸੀਂ ਇੱਕ ਵਾਰੀ ਕੰਡੀਸ਼ਨ ਵੇਖ ਸਕਦੇ ਹੋ, ਸਾਰਾ tractor ਓਰੀਜਨਲ ਆ।
ਸਾਰਾ ਓਰੀਜਨਲ tractor ਆ ਵੀਰੇ, A to Z ਜਿੰਨਾ ਹੈਗਾ। ਘਰੇਲੂ tractor ਆ, ਕੋਈ ਉਹ ਨਹੀਂ ਆਪਣਾ ਵੀ ਰੰਗ ਬੰਨ ਕਰਿਆ ਹੋਇਆ ਜ਼ਿਮੀਂਦਾਰ।
ਤੇ ਬਾਈ ਨੇ ਆਪਣੇ ਘਰ ਹੀ ਰੱਖਿਆ ਹੋਇਆ ਹੈਗਾ tractor ਘਰੇਲੂ ਕੰਮ ਕਾਰ ਵਾਸਤੇ।
ਹਾਂ, ਰੇਟ ਇਹਦਾ ਹੈਗਾ 2,80,000 ਰੁਪਿਆ, ਮੌਕੇ ਤੇ ਆਪਾਂ ਮਾਨਤਾਨ ਪੂਰਾ ਕਰ ਦਿਆਂਗੇ,
ਠੀਕ ਹੈ ਜੀ, ਮੌਕੇ ਤੇ ਵਧੀਆ ਡਿਸਕਾਊਂਟ ਮਿਲ ਜੂਗਾ।
ਪੂਰਾ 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 ਜੀ।
ਤੇ ਜਿਸ ਕਿਸੇ ਨੇ ਖਰੀਦਣਾ ਹੋਵੇ, ਇਹਦੇ ਬਾਰੇ ਵੀ ਆਪਣਾ ਨੰਬਰ ਦੱਸ ਦਿਓ।
ਆਹ ਨੰਬਰ ਆਪਣਾ ਨੋਟ ਕਰ ਲਓ,
9417168343।
ਇੱਕ ਵਾਰੀ ਦੁਬਾਰਾ ਫੇਰ ਨੰਬਰ ਦੱਸ ਦਿਓ ਜੀ।
94171 68343।
ਮਿੱਤਰੋ ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ sonalika DI 55 tractor ਨੂੰ ਖਰੀਦ ਸਕਦੇ ਹੋ। ਤੇ ਬਾਈ ਕਹਿੰਦਾ ਫੁੱਲ ਡਿਸਕਾਊਂਟ ਮਿਲੂਗਾ ਤੇ ਵਧੀਆ ਮਾਨਤਾਨ ਕੀਤਾ ਜਾਊਗਾ।
ਹਾਂਜੀ।
ਵੀਡੀਓ ਦੇਖਣ ਲਈ ਧੰਨਵਾਦ।